ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਪਰਿਵਾਰਕ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਨੂੰ ਬੇਹੱਦ ਪਿਆਰ ਦਿਓਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਗਾਮੇ ਨੰਬਰਦਾਰ ਦੀ ਧੀ ਪਾਲੋ ਗਾਮੇ ਨੂੰ ਜਾਨ ਤੋਂ ਵੱਧ ਪਿਆਰੀ ਸੀ। ਤਿੰਨਾਂ ਭਰਾਵਾਂ ਦੀ ਇਕਲੌਤੀ ਭੈਣ ਪਾਲੋ ਨੂੰ ਸਾਰਾ ਟੱਬਰ ਬਹੁਤ ਲਾਡ ਪਿਆਰ ਕਰਦਾ। ਪਾਲੋ ਸਾਰਿਆਂ ਦੀ ਲਾਡਲੀ ਸੀ। ਗਾਮਾ ਆਪਣੀ ਧੀ ਦੇ ਮੂੰਹੋਂ ਕੱਢੀ ਹਰ ਚੀਜ਼ ਉਸ ਨੂੰ ਲਿਆ ਕੇ ਦਿੰਦਾ। ਗਾਮੇ ਕੋਲ ਚਾਹੇ ਆਪਣੇ ਕੋਲ 10 ਕਿੱਲੇ ਜ਼ਮੀਨ ਦੇ ਸੀ, ਪਰ ਜਦੋਂ ਪਾਲੋ ਛੋਟੀ ਹੁੰਦੀ ਤਾਂ ਉਹ ਇਹੀ ਸੋਚਦਾ, ਜਦੋਂ ਮੇਰੀ ਧੀ ਵੱਡੀ ਹੋ ਜਾਵੇਗੀ, ਮੈਂ ਇਸ ਦਾ ਰਿਸ਼ਤਾ ਵੱਡੇ ਘਰ ਕਰਾਂਗਾ, ਖੁੱਲ੍ਹੀ ਜ਼ਮੀਨ ਲੱਭਾਂਗਾ, ਜਿੱਥੇ ਮੇਰੀ ਧੀ ਪੂਰੀ ਜ਼ਿੰਦਗੀ ਐਸ਼ ਕਰੇ। ਪਾਲੋ ਵੱਡੀ ਹੋ ਗਈ। ਗਾਮੇ ਨੇ ਉਸ ਲਈ ਰਿਸ਼ਤੇ ਵੇਖਣੇ ਸ਼ੁਰੂ ਕਰ ਦਿੱਤੇ। ਪਾਲੋ ਨੂੰ ਇੱਕ ਘਰ ਦੀ ਦੱਸ ਪਈ, 25 ਕਿੱਲੇ ਜ਼ਮੀਨ ਦੇ ਸੀ। ਦੇਣ ਲੈਣ ਦੀ ਗੱਲ ਪੁੱਛੀ, ਮੁੰਡੇ ਵਾਲੇ ਕਹਿੰਦੇ, ਰੱਬ ਦਾ ਦਿੱਤਾ ਸਭ ਕੁਝ ਹੈ ਸਾਡੇ ਘਰ, ਕੁੜੀ ਸੋਹਣੀ ਸੁਨੱਖੀ ਤੇ ਸਿਆਣੀ ਚਾਹੀਦੀ ਹੈ। ਪਾਲੋ ਨੂੰ ਰੱਬ ਨੇ ਬਹੁਤ ਸੋਹਣਾ ਰੰਗ ਰੂਪ ਦਿੱਤਾ ਸੀ। ਪਾਲੋ ਨੂੰ ਦੇਖਦਿਆਂ ਹੀ ਮੁੰਡੇ ਵਾਲਿਆਂ ਨੇ ਪਸੰਦ ਕਰ ਲਿਆ। ਪਾਲੋ ਦੇ ਪਿਓ ਨੇ ਆਪਣੀ ਤਰਫੋਂ ਵਿਆਹ 'ਤੇ ਪੂਰਾ ਖਰਚਾ ਕੀਤਾ। ਉਸ ਨੇ ਕਾਫੀ ਸਾਰਾ ਕਰਜ਼ਾ ਚੁੱਕ ਕੇ ਆਪਣੀ ਧੀ ਦਾ ਵਿਆਹ ਕੀਤਾ। 8 ਲੱਖ ਵਾਲੀ ਗੱਡੀ ਦਿੱਤੀ, ਵਧੀਆ ਪੈਲਸ 'ਚ ਵਿਆਹ ਕੀਤਾ, ਹੋਰ ਬਹੁਤ ਸਾਰਾ ਦਾਜ ਦਹੇਜ ਦਿੱਤਾ। ਪਰ ਪਾਲੋ ਦੇ ਸਹੁਰੇ ਇਸ ਗੱਲ ਤੋਂ ਖੁਸ਼ ਨਾ ਹੋਏ। ਉਸ ਨਾਲ ਚੰਗੀ ਤਰ੍ਹਾਂ ਬੋਲਦੇ ਚਾਲਦੇ ਨਹੀਂ ਸੀ। ਸੱਸ ਉਸ ਨੂੰ ਨੰਗ ਕਹਿ ਕੇ ਤਾਅਨੇ ਮਿਹਣੇ ਮਾਰਦੀ, ਪਰ ਪਾਲੋ ਕੁਝ ਨਾ ਬੋਲਦੀ, ਚੁੱਪ ਕਰਕੇ ਸੁਣਦੀ ਰਹਿੰਦੀ। ਤੇ ਫਿਰ ਪਾਲੋ ਦੇ ਘਰ ਇੱਕ ਧੀ ਨੇ ਜਨਮ ਲਿਆ। ਪਾਲੋ ਆਪਣੀ ਧੀ ਦੇ ਜਨਮ 'ਤੇ ਬਹੁਤ ਖੁਸ਼ ਸੀ, ਪਰ ਪਾਲੋ ਦੇ ਘਰ ਵਾਲਾ ਤੇ ਉਸ ਦੀ ਸੱਸ ਮੁੰਡਾ ਚਾਹੁੰਦੇ ਸੀ। ਪਾਲੋ ਰੱਬ ਅੱਗੇ ਅਰਦਾਸਾਂ ਕਰਦੀ, ਨੱਕ ਰਗੜਦੀ ਕਿ ਹੇ ਸੱਚੇ ਪਾਤਸ਼ਾਹ, ਮੈਨੂੰ ਪੁੱਤਰ ਦੀ ਦਾਤ ਦਿਓ ਤਾਂ ਕਿ ਮੇਰੇ ਉਸ ਘਰ ਵਿੱਚ ਪੈਰ ਲੱਗ ਜਾਣ। ਰੱਬ ਨੇ ਪੁੱਤਰ ਦੀ ਦਾਤ ਤਾਂ ਦੇ ਦਿੱਤੀ ਸੀ, ਪਰ ਪਾਲੋ ਨੂੰ ਨਹੀਂ ਪਤਾ ਸੀ ਕਿ ਉਸ ਦਾ ਪੁੱਤਰ ਉਸ ਲਈ ਕਾਲ ਬਣ ਜਾਵੇਗਾ। ਇੱਕ ਦਿਨ ਉਸ ਦੇ ਘਰ ਵਾਲੇ ਨੇ ਬਾਹਰੋਂ ਆਉਂਦਿਆਂ ਹੀ ਤੰਦੂਰ 'ਤੇ ਰੋਟੀਆਂ ਲਾਹੁੰਦੀ ਪਾਲੋ ਨੂੰ ਗੁੱਤੋਂ ਫੜ ਲਿਆ ਤੇ ਆਪਣੀ ਘਰਵਾਲੀ ਨੂੰ ਅੰਦਰ ਲੈ ਗਿਆ। ਮਿੱਟੀ ਨਾਲ ਖੇਡਦੀ 2 ਕੁ ਸਾਲਾਂ ਦੀ ਕੁੜੀ ਨੇ ਥਾਂਏ ਮਿੱਟੀ ਸੁੱਟ ਦਿੱਤੀ। ਭੱਜ ਕੇ ਮੰਜੇ 'ਤੇ ਬੈਠੀ ਦਾਦੀ ਕੋਲ ਗਈ। ਦਾਦੀ ਕੋਲ ਉਸਦਾ ਛੋਟਾ ਸਾਲ ਕੁ ਦਾ ਭਰਾ ਚੁੱਕਿਆ ਹੋਇਆ ਸੀ। ਦਾਦੀ ਨੇ ਪੋਤੀ ਵੱਲ ਵੇਖ ਕੇ ਕਿਹਾ, "ਜਾ ਪਰੇ ਦੈਂਗੜੀ ਜਿਹੀ, ਸਾਰੀ ਮਿੱਟੀ ਮੰਜੇ 'ਤੇ ਕੇਰਤੀ, ਹੱਥ ਧੋ ਕੇ ਆ।" ਰਾਣੋ ਦੀ ਜਾਨ ਸੂਤੀ ਪਈ ਸੀ ਕਿ ਮਾਂ ਨੂੰ ਕਿਉਂ ਡੈਡੀ ਕੁੱਟ ਰਹੇ ਆ। ਮਾਂ ਅੰਦਰੋਂ ਚੀਕਾਂ ਮਾਰ ਰਹੀ ਸੀ। ਚੀਕਾਂ ਸੁਣਨ ਲੱਗੀਆਂ ਤਾਂ ਨਿੱਕੀ ਜਿਹੀ ਜਾਨ ਨੇ ਭੱਜ ਕੇ ਕਮਰੇ ਦੀ ਬਾਰੀ 'ਚ ਲੱਗੇ ਸਰੀਏ 'ਚੋਂ ਦੇਖਿਆ।
ਕਿ ਅੱਗ ਹੀ ਅੱਗ ਸੀ। "ਮਾਂ ਨੂੰ ਅੱਗ?" ਉਹਦੇ ਮੂੰਹੋਂ ਨਿਕਲਿਆ। ਉਹ ਭੱਜ ਕੇ ਦਾਦੀ ਕੋਲ ਗਈ, "ਡੈਡੀ ਨੇ ਅੱਗ ਲਾ ਤੀ ਮੰਮੀ ਨੂੰ।" ਦਾਦੀ ਨੇ ਥਾਂਏਂ ਉਸਦਾ ਮੂੰਹ ਘੁੱਟ ਲਿਆ, ਕਿਹਾ, "ਕਿਸੇ ਕੋਲ ਗੱਲ ਕੀਤੀ ਤਾਂ ਤੇਰਾ ਪਿਓ ਥਾਂਏਂ ਮਾਰ ਦੂੰ ਤੈਨੂੰ ਤੇ ਤੇਰੇ ਛੋਟੇ ਵੀਰ ਨੂੰ।" ਉਹ ਸਹਿਮ ਗਈ। ਕੰਬਦੀ ਜਿਹੀ ਮੰਜੇ 'ਤੇ ਬੈਠ ਗਈ। ਡਰ-ਡਰ ਕੇ ਰਾਣੋ ਦਾ ਪਜਾਮੀ ਵਿੱਚ ਪਿਸ਼ਾਬ ਨਿਕਲ ਗਿਆ ਸੀ। ਦਾਦੀ ਨੇ ਨੱਕ ਚੜ੍ਹਾਉਂਦੀ ਨੇ ਕਿਹਾ, "ਗਧੈਲੀ ਜਿਹੀ ਨਾ ਹੋਵੇ ਤਾਂ, ਜਾ ਤਣੀ ਤੋਂ ਲਾਹ ਕੇ ਹੋਰ ਪਜਾਮੀ ਬਦਲ ਕੇ ਆ।" ਇੰਨੇ ਨੂੰ ਪਿਓ ਅੰਦਰੋਂ ਆਇਆ, ਕਹਿੰਦਾ, "ਕਿਸੇ ਨੂੰ ਖ਼ਬਰ ਕਰਨ ਦੀ ਕੋਈ ਲੋੜ ਨਹੀਂ, ਹਾਲੇ ਮੈਂ ਆਪ ਦੇਖਦਾਂ।" ਪਾਣੀ ਦਾ ਗਲਾਸ ਪੀ ਕੇ ਗਲਾਸ ਗਧੋਲੀ 'ਤੇ ਰੱਖ ਇੱਧਰ-ਉੱਧਰ ਪੱਲੀ ਲੱਭਣ ਲੱਗਿਆ। ਪੱਠਿਆਂ ਵਾਲੇ ਬਰਾਂਡੇ 'ਚੋਂ ਪੱਲੀ ਲੈ ਆਇਆ। ਅੰਦਰੋਂ ਮਰੀ ਤੇ ਅੱਧ-ਜਲੀ ਨੂੰ ਪੱਲੀ 'ਚ ਬੰਨ੍ਹ ਕੇ ਗੱਡੀ 'ਚ ਬਿਠਾ ਕਿਧਰੇ ਲੈ ਗਿਆ। ਘਰ ਸੁੰਨਾ ਹੋ ਗਿਆ। ਜਵਾਕਾਂ ਦੀ ਦਾਦੀ ਆਪਣੇ ਘਰ ਦੇ ਕੰਮਕਾਰ 'ਚ ਰੁੱਝ ਗਈ, ਜਿਵੇਂ ਘਰ 'ਚ ਕੁਝ ਹੋਇਆ ਹੀ ਨਾ ਹੋਵੇ। ਮੁੰਡੇ ਨੂੰ ਪੰਘੂੜੇ 'ਚ ਪਾ ਕੇ ਉਹ ਅੱਧੀਆਂ ਰਹਿੰਦੀਆਂ ਰੋਟੀਆਂ ਪਕਾਉਣ ਲੱਗ ਪਈ ਤੇ ਨਿੱਕੀ ਕੁੜੀ ਹਾਲੇ ਵੀ ਸਹਿਮੀ ਮੰਜੇ ਦੇ ਪਾਵੇ ਨਾਲ ਖੜ੍ਹੀ ਸੀ। ਦਾਦੀ ਨੇ ਆਵਾਜ਼ ਦਿੱਤੀ, "ਕੁੱਡਰੇ, ਪਜਾਮੀ ਤਾਂ ਬਦਲ ਲੈ, ਮਾਂ ਵਰਗੀ ਡੁੰਨ ਵੱਟਾ ਉੱਥੇ ਹੀ ਖੜ੍ਹੀ ਐ।" ਕੁੜੀ ਨੇ ਕੰਬਦੀ-ਕੰਬਦੀ ਜਿਹੀ ਨੇ ਪਜਾਮੀ ਬਦਲ ਲਈ। ਪਾਲੋ ਨਾਲ ਮਸਲਾ ਕੀ ਸੀ? ਮਸਲਾ ਇਹ ਸੀ ਕਿ ਪਹਿਲਾਂ ਵਿਆਹ ਵੇਲੇ ਦਹੇਜ ਵਿੱਚ ਜੋ ਕਾਰ ਮਿਲੀ ਸੀ, ਉਹ ਛੋਟੀ ਸੀ ਤੇ ਹੁਣ ਛੂਛਕ ਵਿੱਚ ਵੀ ਖਾਲੀ ਹੱਥ ਆ ਗਈ ਸੀ। ਪਾਲੋ ਦੇ ਪੇਕਿਆਂ ਨੇ ਇਸ ਵਾਰ ਵੱਡੀ ਕਾਰ ਦੇਣ ਨੂੰ ਕਿਹਾ ਸੀ। ਪਾਲੋ ਦੇ ਪਿਓ ਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੇ ਘੇਰ ਲਿਆ। ਕਾਰ ਜੋਗੇ ਇਕੱਠੇ ਕੀਤੇ ਪੈਸੇ ਪਾਲੋ ਦੇ ਪਿਓ 'ਤੇ ਲੱਗ ਗਏ। ਘਰ ਜ਼ਹਿਮਤ ਹੋਣ ਕਰਕੇ ਪਾਲੋ ਨੇ ਖ਼ੁਦ ਹੀ ਆਪਣੇ ਭਰਾ ਨੂੰ ਕਾਰ ਦੇਣ ਤੋਂ ਮਨ੍ਹਾ ਕਰ ਦਿੱਤਾ। ਸ਼ਾਮ ਤੀਕ ਸਾਰੇ ਗੱਲ ਫੈਲਾ ਦਿੱਤੀ ਕਿ ਉਹਨਾਂ ਦੀ ਨੂੰਹ ਪਾਲੋ ਕਿਤੇ ਚਲੀ ਗਈ ਹੈ ਤੇ ਪਾਲੋ ਦੇ ਪੇਕੇ ਘਰ ਵੀ ਸੁਨੇਹਾ ਭੇਜ ਦਿੱਤਾ ਕਿ ਪਾਲੋ ਗਵਾਚ ਗਈ ਹੈ। ਪਾਲੋ ਦੇ ਪੇਕਿਆਂ ਨੇ ਵੀ ਲੱਗਦੀ ਵਾਹ ਲਾਈ, ਪਰ ਕੋਈ ਖ਼ਬਰ ਨਾ ਮਿਲੀ। ਅਖ਼ੀਰ ਗੱਲ ਨਹਿਰਾਂ 'ਤੇ ਗਈ। ਤਲਾਸ਼ ਕਰਨੀ ਸ਼ੁਰੂ ਕੀਤੀ। ਦੋ-ਤਿੰਨ ਕੁ ਦਿਨਾਂ ਬਾਅਦ ਪਾਲੋ ਦੀ ਲਾਸ਼ ਜੌੜੀਆਂ ਨਹਿਰਾਂ 'ਚੋਂ ਮਿਲੀ। ਪਾਲੋ ਘਰ ਵਾਲੇ ਨੇ ਪੁਲਿਸ ਨੂੰ ਪੈਸੇ ਧੱਕ ਦਿੱਤੇ ਤੇ ਉਹਨਾਂ ਨੇ ਪਾਲੋ ਨੂੰ ਇੱਕ ਡੱਬੇ 'ਚ ਬੰਦ ਕਰ ਦਿੱਤਾ, ਕਿਹਾ, ਲਾਸ਼ ਵੇਖਣ ਯੋਗ ਨਹੀਂ ਹੈ, ਬਹੁਤ ਬਦਬੂਦਾਰ ਹੈ। ਘਰ 'ਚ ਰਿਸ਼ਤੇਦਾਰ ਆਉਣ ਤੋਂ ਪਹਿਲਾਂ ਹੀ ਉਹ ਕਮਰਾ ਬੰਦ ਕਰ ਦਿੱਤਾ, ਜਿੱਥੇ ਪਾਲੋ ਨੂੰ ਸਾੜ ਕੇ ਮਾਰਿਆ ਸੀ। ਤੇ ਪਾਲੋ ਦੀ ਕੁੜੀ ਰਾਣੋ ਸਭ ਕੁਝ ਦੇਖ ਰਹੀ ਸੀ, ਪਰ ਸਹਿਮੀ ਹੋਈ ਸੀ, ਜੇ ਕਿਤੇ ਕਿਸੇ ਨੂੰ ਦੱਸ ਦਿੱਤਾ ਮਾਂ ਬਾਰੇ ਤੇ ਵੀਰ ਨੂੰ ਨਾ ਮਾਰ ਦੇਣ। ਉਸਦਾ ਡੈਡੀ ਜਦੋਂ ਵੀ ਉਸਦੇ ਸਿਰ 'ਤੇ ਪਿਆਰ ਨਾਲ ਹੱਥ ਫੇਰਦਾ, ਉਹ ਘਬਰਾ ਜਾਂਦੀ ਤੇ ਸੁੰਗੜ ਕੇ ਬੈਠ ਜਾਂਦੀ। ਮੂੰਹ ਟੱਡ-ਟੱਡ ਕੇ ਰਾਣੋ ਦੀ ਦਾਦੀ ਰੋ ਰਹੀ ਸੀ ਕਿ ਆਤਮ-ਹੱਤਿਆ ਕਰਨ ਤੋਂ ਪਹਿਲਾਂ ਇਹ ਤਾਂ ਸੋਚ ਲੈਂਦੀ ਕਿ ਨਿਆਣਿਆਂ ਦਾ ਕੀ ਬਣੂਗਾ, ਆਪ ਮਰ ਗਈ ਤੇ ਸਾਨੂੰ ਵੀ ਮਾਰ ਗਈ। ਨਿੱਕੀ ਕੁੜੀ ਭੋਗ ਤੱਕ ਤਾਂ ਚੁੱਪ ਰਹੀ। ਜਿਸ ਦਿਨ ਭੋਗ ਪੈਣਾ ਸੀ, ਉਸ ਦਿਨ ਪਾਲੋ ਦੀ ਕੁੜੀ ਭੱਜ ਕੇ ਮਾਈਕ ਕੋਲ ਗਈ। ਘਬਰਾਉਂਦੀ ਹੋਈ ਬੋਲੀ, "ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦੀ ਹਾਂ।" ਇਹ ਗੱਲ ਸੁਣ ਕੇ ਸਾਰੇ ਲੋਕਾਂ ਦਾ ਧਿਆਨ ਬੱਚੀ ਵੱਲ ਗਿਆ। ਬੱਚੀ ਨੇ ਬੋਲਣਾ ਸ਼ੁਰੂ ਕੀਤਾ, ਮੇਰੀ ਮਾਂ ਨੂੰ ਮੇਰੇ ਡੈਡੀ ਨੇ ਮਾਰਿਆ, ਉਹ ਵੀ ਅੱਗ ਲਾ ਕੇ। ਮੈਂ ਦੇਖਿਆ ਸਾਰਾ ਕੁਝ।" ਇੰਨਾ ਕਹਿ ਕੇ ਕੁੜੀ ਦਾ ਗਲ ਭਰ ਆਇਆ। ਕੁੜੀ ਨੇ ਹੰਝੂ ਪੂੰਝੇ ਤੇ ਕਿਹਾ, "ਦਾਦੀ ਆਖਦੀ ਸੀ ਕਿਸੇ ਨੂੰ ਦੱਸੀਂ ਨਾ, ਨਹੀਂ ਤਾਂ ਤੇਰੇ ਵੀਰ ਨੂੰ ਤੇ ਤੈਨੂੰ ਵੀ ਤੇਰੇ ਪਿਓ ਨੇ ਮਾਰ ਦੇਣਾ। ਚਾਹੇ ਤੁਸੀਂ ਉਹ ਕਮਰਾ ਖੋਲ੍ਹ ਕੇ ਦੇਖ ਲਓ।" ਦਾਦੀ ਵੱਲ ਝਾਕਦੇ ਹੋਏ ਕਹਿੰਦੀ, "ਬਿਨਾਂ ਮਾਂ ਦੇ ਬੱਚਿਆਂ ਦਾ ਵੀ ਕੀ ਜਿਊਣਾ, ਸਾਨੂੰ ਵੀ ਮਾਰ ਦਿੰਦੇ ਨਾਲ ਹੀ।" ਇੰਨਾ ਕਹਿ ਕੇ ਕੁੜੀ ਥਾਂਏ ਬੇਹੋਸ਼ ਹੋ ਕੇ ਡਿੱਗ ਪਈ। ਪਾਲੋ ਦੇ ਘਰ ਵਾਲਾ ਕਚੀਚੀ ਜਿਹੀ ਵੱਟੀ ਇੱਕ ਥਾਂ ਹੀ ਖੜ੍ਹਾ ਰਹਿ ਗਿਆ। ਸੰਗਤ 'ਚ ਘੁਸਰ-ਮੁਸਰ ਹੁੰਦੀ। ਸਾਰੇ ਰੋਟੀ ਦਾਲ ਖਾਧੇ ਬਿਨਾਂ ਚਲੇ ਗਏ। ਦਾਦੀ ਨੇ ਪਿੰਡ ਦੀਆਂ ਔਰਤਾਂ ਨੂੰ ਰੋਕਣਾ ਚਾਹਿਆ, "ਰੋਟੀ ਖਾ ਕੇ ਜਾਇਓ।" ਪਿੰਡ ਦੀ ਇੱਕ ਔਰਤ ਨੇ ਮੂੰਹ ਮਰੋੜ ਕੇ ਕਿਹਾ, "ਜਿਸ ਘਰ ਵਿੱਚ ਖੂਨ ਹੋਵੇ ਜਾਂ ਰੋਟੀ ਖੂਨੀਆਂ ਦੇ ਹੱਥੋਂ ਬਣੀ ਹੋਵੇ, ਉਹ ਅਸੀਂ ਕਿਵੇਂ ਖਾ ਸਕਦੇ ਹਾਂ?" ਪਾਲੋ ਦੀ ਦਾਦੀ ਚੁੱਪ ਹੋ ਗਈ। ਪਾਲੋ ਦੇ ਨਾਨਕੇ ਉਸ ਨੂੰ ਚੁੱਕ ਕੇ ਲੈ ਗਏ। ਰਿਸ਼ਤੇਦਾਰੀ ਖ਼ਤਮ ਹੋ ਗਈ। ਹੁਣ ਉਹ ਨਿੱਕੀ ਕੁੜੀ ਨਾਨਕੇ ਰਹਿਣ ਲੱਗ ਪਈ। ਕਦੇ-ਕਦੇ ਆਪਣੇ ਭਰਾ ਨੂੰ ਯਾਦ ਕਰਦੀ। ਨਾਨੀ ਨੂੰ ਕਹਿੰਦੀ, "ਵੀਰ ਨੂੰ ਕਦੋਂ ਲੈ ਕੇ ਆਵਾਂਗੇ? ਮਾਰ ਤਾਂ ਨਹੀਂ ਦੇਣਗੇ ਉਹ ਵੀਰ ਨੂੰ? ਪੁਲਿਸ ਨੂੰ ਫੜਾ ਦਿਓ ਉਹਨਾਂ ਨੂੰ।" ਨਾਨੀ ਉਸਦੇ ਹੱਥ 'ਤੇ ਸਿਰ ਫੇਰਦੀ ਕਹਿੰਦੀ, "ਸਿਆਣੀਏ ਧੀਏ, ਜਦੋਂ ਤੇਰਾ ਵੀਰ ਵੱਡਾ ਹੋ ਗਿਆ, ਦੇਖੀਂ ਉਹਨੇ ਆਪ ਹੀ ਆ ਜਾਣਾ ਇੱਥੇ ਤੁਰ ਕੇ।" ਇੰਨਾ ਸੁਣ ਕੇ ਖੁਸ਼ ਹੋ ਜਾਂਦੀ। ਰੋਜ਼ ਆਪਦਾ ਕੱਦ ਮਿਣਦੀ ਤੇ ਵੱਡੇ ਹੋਣ ਦਾ ਇੰਤਜ਼ਾਰ ਕਰਦੀ। ਰੋਜ਼ ਅਸਮਾਨ ਵੱਲ ਦੇਖਦੀ ਤੇ ਆਖਦੀ, "ਰੱਬ ਜੀ, ਮੇਰੀ ਬੇਕਸੂਰ ਮਾਂ ਨੂੰ ਜੋ ਸਜ਼ਾ ਦਿੱਤੀ ਹੈ, ਮੇਰੇ ਕਸੂਰਵਾਰ ਪਿਓ ਨੂੰ ਵੀ ਉਸ ਤੋਂ ਵੱਡੀ ਸਜ਼ਾ ਦੇਣਾ, ਤਾਂ ਜੋ ਉਸ ਨੂੰ ਸਬਕ ਮਿਲੇ।" ਪਾਲੋ ਦੇ ਮਾਮੇ ਦੋਹਤੇ ਕਰਕੇ ਚੁੱਪ ਕਰ ਜਾਂਦੇ ਕਿ ਜੇ ਕੇਸ ਚੱਲ ਪਿਆ, ਕਿਧਰੇ ਮੁੰਡੇ ਨੂੰ ਨਾ ਮਾਰ ਦੇਵੇ। ਪਾਲੋ ਦੇ ਮਾਮੇ ਨੇ ਪਤਾ ਕੀਤਾ ਕਿ ਮੁੰਡਾ ਕਿੱਥੇ ਪੜ੍ਹਦਾ ਤੇ ਫਿਰ ਉਹ ਰਾਣੋ ਨੂੰ ਉਸ ਮੁੰਡੇ ਕੋਲ ਮਿਲਾਉਣ ਲੈ ਕੇ ਜਾਂਦਾ। ਦੋਨੇ ਭੈਣ-ਭਰਾ ਇੱਕ ਦੂਜੇ ਦਾ ਮੋਹ ਕਰਨ ਲੱਗ ਪਏ ਤੇ ਰਾਣੋ ਨੂੰ ਕਿਹਾ ਕਿ ਨਾ ਤਾਂ ਤੂੰ ਕਿਸੇ ਨੂੰ ਇਹ ਗੱਲ ਦੱਸਣੀ ਹੈ ਕਿ ਅਸੀਂ ਮਾਮਾ ਭਾਣਜੀ ਸਕੂਲ ਆਉਂਦੇ ਹਾਂ। ਟੀਚਰਾਂ ਨੂੰ ਵੀ ਕਹਿ ਦਿੱਤਾ ਤੇ ਮੁੰਡੇ ਨੂੰ ਵੀ। ਉਹ ਮੁੰਡਾ ਜਦੋਂ ਟੀਚਰਾਂ ਨੇ ਮਿਲਾਇਆ ਤਾਂ ਮਾਮੇ ਭਾਣਜੇ ਨੇ ਕਾਫ਼ੀ ਸਾਰੀਆਂ ਗੱਲਾਂ ਕੀਤੀਆਂ ਤੇ ਭਾਣਜੇ ਬਲਜਿੰਦਰ ਨੇ ਕਿਹਾ ਕਿ ਕਿਸੇ ਨੂੰ ਇਸ ਗੱਲ ਦੀ ਖ਼ਬਰ ਨਹੀਂ ਲੱਗਣੀ ਚਾਹੀਦੀ ਕਿ ਅਸੀਂ ਤੈਨੂੰ ਸਕੂਲ ਮਿਲਣ ਆਉਂਦੇ ਹਾਂ ਤੇ ਟੀਚਰਾਂ ਨੇ ਵੀ ਇਸ ਗੱਲ ਦੀ ਸਹੁੰ ਖਾ ਲਈ, ਅਸੀਂ ਕਿਸੇ ਨੂੰ ਨਹੀਂ ਦੱਸਾਂਗੇ ਕਿ ਬਲਜਿੰਦਰ ਦਾ ਮਾਮਾ ਤੇ ਉਸ ਦੀ ਭੈਣ ਉਸ ਨੂੰ ਸਕੂਲ ਵਿੱਚ ਮਿਲਣ ਆਉਂਦੇ ਨੇ। ਟੀਚਰਾਂ ਨੂੰ ਵੀ ਬੱਚਿਆਂ 'ਤੇ ਤਰਸ ਆਉਂਦਾ ਸੀ ਤੇ ਉਹ ਦੋਨੇ ਭੈਣ ਭਰਾਵਾਂ ਨੂੰ ਮਿਲਣ ਤੋਂ ਕਦੇ ਨਾ ਰੋਕਦੇ। ਸਮਾਂ ਬੀਤਦਾ ਗਿਆ। ਪਾਲੋ ਦਾ ਮੁੰਡਾ ਵੱਡਾ ਹੋ ਕੇ ਵਕੀਲ ਬਣ ਗਿਆ। ਪਾਲੋ ਦੇ ਘਰ ਵਾਲਾ ਪੁੱਤ ਦਾ ਲੋਹੜੇ ਦਾ ਮੋਹ ਕਰਦਾ, ਜਾਨ ਵਾਰਦਾ। ਬੁੱਢੇ ਬਾਰੇ ਉਹੀ ਸਹਾਰਾ ਸੀ। ਇੱਕ ਦਿਨ ਪਾਲੋ ਦਾ ਮੁੰਡਾ ਡਿਊਟੀ 'ਤੇ ਗਿਆ, ਪਰ ਘਰ ਵਾਪਸ ਨਾ ਆਇਆ।
ਮਾਂ ਪੁੱਤਾਂ ਦੇ ਹੱਥਾਂ ਪੈਰਾਂ ਦੀ ਹੋ ਗਈ। ਦਾਦੀ ਦੀ ਜਾਨ ਸੁੱਕਣ ਲੱਗੀ। ਪਿਓ ਵੀ ਬਹੁਤ ਘਬਰਾਇਆ ਕਿ ਅੱਜ ਬਲਜਿੰਦਰ ਘਰ ਕਿਉਂ ਨਹੀਂ ਆਇਆ। ਉਹਨਾਂ ਨੇ ਬਲਜਿੰਦਰ ਨੂੰ ਹਰ ਜਗ੍ਹਾ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਿਤੇ ਨਾ ਮਿਲਿਆ। ਅਗਲੇ ਦਿਨ ਬਲਜਿੰਦਰ ਆਪਣੀ ਭੈਣ ਅਤੇ ਮਾਮੇ ਨੂੰ ਨਾਲ ਲੈ ਕੇ ਪਿੰਡ ਆਇਆ। ਥੋੜ੍ਹੇ ਟਾਈਮ ਬਾਅਦ ਪੁਲਿਸ ਵੀ ਆ ਗਈ। ਬਲਜਿੰਦਰ ਦਾ ਪਿਓ ਤੇ ਉਸ ਦੀ ਦਾਦੀ ਉਸ ਦੀ ਭੈਣ ਅਤੇ ਮਾਮੇ ਨੂੰ ਦੇਖ ਕੇ ਠਠੰਬਰ ਗਏ ਕਿ ਇਹ ਇਹਨਾਂ ਨੂੰ ਕਿਵੇਂ ਜਾਣਦਾ ਹੈ ਤੇ ਇੱਥੋਂ ਤੱਕ ਕਿਵੇਂ ਆਇਆ। ਬਲਜਿੰਦਰ ਕਹਿਣ ਲੱਗਾ, "ਦਾਦੀ, ਪਾਪਾ, ਪਛਾਣ ਲਿਆ ਇਹ ਕੁੜੀ ਨੂੰ ਕੌਣ ਹੈ?" ਉਸ ਦੀ ਦਾਦੀ ਤੇ ਉਸ ਦਾ ਪਾਪਾ ਆਪਣਾ ਸਿਰ ਝੁਕਾ ਕੇ ਬੈਠ ਗਏ, ਕੁਝ ਨਾ ਬੋਲੇ। ਉਹ ਕਹਿਣ ਲੱਗਾ, "ਤੁਸੀਂ ਮੈਨੂੰ ਭੁਲੇਖੇ 'ਚ ਹੀ ਰੱਖਦੇ ਆਏ ਸੀ ਕਿ ਤੇਰਾ ਕੋਈ ਭੈਣ ਭਰਾ ਨਹੀਂ। ਤੇਰੀ ਮਾਂ ਨੇ ਘਰੋਂ ਭੱਜ ਕੇ ਵਿਆਹ ਕਰਵਾਇਆ ਸੀ, ਜਿਸ ਕਰਕੇ ਤੇਰੀ ਮਾਂ ਨਾਲ ਤੇਰੇ ਨਾਨਕੇ ਵੀ ਟੁੱਟ ਗਏ ਸੀ। ਤੇਰੇ ਜਨਮ ਸਮੇਂ ਤੇਰੀ ਮਾਂ ਦੀ ਮੌਤ ਹੋ ਗਈ। ਇਹ ਸਭ ਤੁਹਾਡੀ ਸੋਚੀ ਸਮਝੀ ਸਾਜ਼ਿਸ਼ ਸੀ। ਮੈਨੂੰ ਇਹ ਗੱਲ ਦਾ ਬਹੁਤ ਟਾਈਮ ਪਹਿਲਾਂ ਪਤਾ ਹੈ। ਮੈਂ ਪੰਜਵੀਂ ਕਲਾਸ 'ਚ ਸੀ ਜਦੋਂ ਮੇਰਾ ਮਾਮਾ ਮੇਰੀ ਭੈਣ ਨੂੰ ਮੇਰੇ ਨਾਲ ਸਕੂਲ ਵਿੱਚ ਆ ਕੇ ਮਿਲਾ ਕੇ ਲੈ ਕੇ ਜਾਂਦਾ ਹੁੰਦਾ ਸੀ। ਪਰ ਉਸ ਟਾਈਮ ਇਹਨਾਂ ਨੇ ਮੇਰਾ ਮੂੰਹ ਬੰਦ ਰੱਖਿਆ ਕਿ ਜੇਕਰ ਤੂੰ ਆਪਣੇ ਘਰ ਗੱਲ ਕੀਤੀ ਤਾਂ ਤੇਰਾ ਪਿਓ ਤੁਹਾਨੂੰ ਦੋਨਾਂ ਭੈਣ ਭਰਾਵਾਂ ਨੂੰ ਮਾਰ ਦੂਗਾ। ਮੈਂ ਡਰਦਾ ਮਾਰਿਆ ਚੁੱਪ ਕਰ ਗਿਆ। ਜਦੋਂ ਮੈਂ 10ਵੀਂ ਕਲਾਸ 'ਚ ਹੋਇਆ ਤਾਂ ਆਪਣੇ ਪਿੰਡ ਦੇ ਕੁਝ ਬੰਦਿਆਂ ਨੇ ਮੈਨੂੰ ਇਹ ਗੱਲ ਦੱਸੀ ਕਿ ਤੇਰੇ ਮਾਂ ਨੂੰ ਤੇਰੇ ਪਿਓ ਨੇ ਅੱਗ ਲਾ ਕੇ ਸਾੜਤਾ ਸੀ। ਇਸ ਗੱਲ ਦਾ ਤੇਰੀ ਭੈਣ ਨੂੰ ਵੀ ਪਤਾ ਹੈ, ਤੇਰੇ ਨਾਨਕਿਆਂ ਨੂੰ ਵੀ। ਫਿਰ ਇੱਕ ਦਿਨ ਭੈਣ ਤੇ ਮਾਮਾ ਸਕੂਲ ਮਿਲਣ ਆਏ। ਮੈਂ ਇਹਨਾਂ ਕੋਲੋਂ ਸਾਰੀ ਗੱਲ ਪੁੱਛੀ। ਮਾਮੇ ਨੇ ਅਤੇ ਭੈਣ ਨੇ ਸਾਰਾ ਕੁਝ ਸਾਫ਼-ਸਾਫ਼ ਦੱਸ ਦਿੱਤਾ, ਪਰ ਮੈਨੂੰ ਸਹੀ ਸਮਾਂ ਆਉਣ ਦੀ ਉਡੀਕ ਕਰਨ ਲਈ ਕਿਹਾ। ਮੈਂ ਵੀ ਉਸ ਟਾਈਮ ਇਸ ਕਰਕੇ ਚੁੱਪ ਸੀ ਕਿ ਮੈਂ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦਾ ਸੀ। ਮੈਂ ਆਪਣੀ ਭੈਣ ਦੀ ਤੇ ਆਪਣੀ ਜ਼ਿੰਦਗੀ ਖੁਸ਼ਹਾਲ ਬਣਾਉਣਾ ਚਾਹੁੰਦਾ ਸੀ ਤੇ ਅੱਜ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋ ਗਿਆ ਹਾਂ। ਮੈਂ ਸਾਰੇ ਕਾਇਦੇ ਕਾਨੂੰਨ ਸਿੱਖ ਲਏ ਨੇ, ਇਸ ਕਰਕੇ ਹੀ ਮੈਂ ਵਕੀਲ ਬਣਿਆ ਹਾਂ।" ਫਿਰ ਪਿੰਡ ਦੇ ਕੁਝ ਬੰਦੇ ਬਲਜਿੰਦਰ ਨੇ ਉੱਥੇ ਬਣਾ ਲਏ ਜੋ ਮੌਕੇ ਦੇ ਗਵਾਹ ਬਣ ਕੇ, ਤੇ ਸਭ ਤੋਂ ਵੱਡੀ ਗਵਾਹ ਸੀ ਉਸਦੀ ਭੈਣ। ਉਸਦੇ ਮਾਮੇ ਨੇ ਵੀ ਆਪਣੀ ਭੈਣ ਦੇ ਕਾਤਲਾਂ ਨੂੰ ਅੰਦਰ ਕਰਵਾਉਣ ਲਈ ਪੂਰਾ ਜ਼ੋਰ ਲਾਇਆ। ਬਲਜਿੰਦਰ ਤੇ ਉਸਦੀ ਭੈਣ ਦਾ ਸਬਰ ਉਸਦੇ ਪਿਓ ਤੇ ਦਾਦੀ ਨੂੰ ਲੈ ਕੇ ਬੈਠ ਗਿਆ। ਉਹਨਾਂ ਨੂੰ ਪੁਲਿਸ ਫੜ ਕੇ ਲੈ ਗਈ। ਬਲਜਿੰਦਰ ਨੇ ਆਪਣੀ ਸਿਆਣਪ ਅਤੇ ਕਾਨੂੰਨ ਦੇ ਨਾਲ ਸਾਰੀ ਜ਼ਮੀਨ ਆਪਣੇ ਨਾਮ ਕਰਵਾ ਲਈ। ਫਿਰ ਦੋਨੇ ਭੈਣ ਭਰਾ ਆਪਣੇ ਘਰ ਵਿੱਚ ਰਹਿਣ ਲੱਗ ਪਏ। ਅੱਜ ਉਹਨਾਂ ਨੇ ਖੂਨੀਆਂ ਨੂੰ ਘਰ ਵਿੱਚੋਂ ਕੱਢ ਦਿੱਤਾ ਸੀ ਤੇ ਇਸ ਘਰ ਨੂੰ ਫਿਰ ਪਵਿੱਤਰ ਕਰਨ ਲਈ ਉਹਨਾਂ ਨੇ ਘਰ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਇਆ। ਬਲਜਿੰਦਰ ਨੇ ਫਿਰ ਬਹੁਤ ਟਾਈਮ ਬਾਅਦ ਸਾਰਾ ਘਰ ਢਾਹ ਕੇ ਨਵਾਂ ਘਰ ਬਣਾ ਲਿਆ। ਆਪਣੀ ਭੈਣ ਦਾ ਵਿਆਹ ਬਹੁਤ ਤਕੜੇ ਘਰ ਕੀਤਾ।
ਅੱਜ ਦੋਨੇ ਭੈਣ ਭਰਾ ਬਹੁਤ ਸੋਹਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਰਾਣੋ ਜਦੋਂ ਵੀ ਆਪਣੇ ਪੇਕੇ ਘਰ ਆਉਂਦੀ ਹੈ, ਉਸ ਨੂੰ ਮਾਂ ਦੀ ਯਾਦ ਤਾਂ ਆਉਂਦੀ ਹੈ ਤਾਂ ਭਰਾ ਨੂੰ ਗਲਵੱਕੜੀ ਪਾ ਲੈਂਦੀ ਹੈ। ਭਰਾ ਵਿੱਚੋਂ ਉਸ ਨੂੰ ਮਾਂ ਦੀਂਹਦੀ ਹੈ, ਭਰਾ ਨੂੰ ਭੈਣ ਵਿੱਚੋਂ ਮਾਂ ਦੀਂਹਦੀ ਹੈ। ਰਾਣੋ ਦਾ ਨਾਨਾ ਗਾਮਾ ਆਪਣੀ ਧੀ ਦਾ ਗਮ ਦਿਲ ਵਿੱਚ ਲੈ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ ਤੇ ਉਸ ਦਾ ਭਰਾ ਆਪਣੇ ਮਾਮੇ ਮਾਮੀਆਂ ਦਾ ਧੰਨਵਾਦ ਕਰਦਾ ਨਾ ਥੱਕਦਾ, ਜਿਨ੍ਹਾਂ ਨੇ ਉਹਨਾਂ ਨੂੰ ਔਕੜਾਂ ਵਿੱਚੋਂ ਬਚਾ ਕੇ ਜ਼ਿੰਦਗੀ ਦੇ ਸਹੀ ਰਾਹ 'ਤੇ ਲੈ ਆਂਦਾ। ਰਾਣੋ ਦਾ ਮਾਮਾ ਕਹਿਣ ਲੱਗਾ, ਸ਼ਾਬਾਸ਼ ਬਲਜਿੰਦਰ ਪੁੱਤ, ਅੱਜ ਤੂੰ ਮੇਰੀ ਭੈਣ ਦੇ ਕਾਤਲਾਂ ਨੂੰ ਸਜ਼ਾ ਦਵਾ ਕੇ ਸਾਡੀ ਕਲੇਜੇ ਵਿੱਚ ਮੱਚਦੇ ਭਾਂਬੜਾਂ ਨੂੰ ਠਾਰ ਦਿੱਤਾ ਹੈ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ।